ਕੁੜੀ ਨੇ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਨਹੀਂ ਛੱਡਿਆ, ਜਿਹੜਾ ਮਿਲ ਗਿਆ ਆ ਜਾ, ਜਿਹੜਾ ਮਿਲ ਗਿਆ ਆ ਜਾ। ਪਿਓ ਇੰਨਾ ਅੱਕਿਆ ਪਿਆ ਸੀ ਆਪਣੀ ਕੁੜੀ ਤੋਂ, ਕਹਿੰਦਾ ਪੁੱਤ ਸਮਝ ਜਾ, ਸਮਝ ਜਾ, ਸਮਝ ਜਾ, ਪਰ ਕੁੜੀ ਨਹੀਂ ਸਮਝੀ। ਤੇ ਪਿਓ ਨੇ ਆਖਰ ਦੇ ਵਿੱਚ ਕੀ ਕੰਮ ਕੀਤਾ, ਜੇ ਪਿਓ ਨਾ ਕਰਦਾ ਤਾਂ ਕੁੜੀ ਨੇ ਕਰ ਦੇਣਾ ਸੀ। ਇਸੇ ਕਰਕੇ ਪਿਓ ਨੇ ਇਹ ਚੀਜ਼ ਕਰਤੀ ਜਿਹੜੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਉਸ ਬੰਦੇ ਦੇ ਜ਼ੁਬਾਨੀ ਸੁਣਾਵਾਂਗੇ ਜਿਹਦੀ ਕੁੜੀ ਨੇ ਇਹੋ ਜਿਹੀ ਹਰਕਤ ਕੀਤੀ ਸੀ, ਜਿਹਦੇ ਕਰਕੇ ਪਰਿਵਾਰ ਉਹ ਥਾਂ ਚਲਾ ਜਾਣਾ ਸੀ ਜਿੱਥੋਂ ਵਾਪਸ ਨਹੀਂ ਆਉਣਾ ਸੀ। ਪਰ ਪਿਓ ਨੇ ਇਹੋ ਜਿਹੀ ਚੀਜ਼ ਕੀਤੀ, ਪਿਓ ਨੇ ਇਹੋ ਜਿਹਾ ਸਿਸਟਮ ਕੀਤਾ ਕਿ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਜਿਹਦੇ ਕਰਕੇ ਹੋਰ ਵੀ ਕੁੜੀਆਂ ਡਰ ਕੇ ਰਹਿਣਗੀਆਂ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਮਾੜਾ ਜਿਹਾ ਖਿੱਚ ਕੇ ਲਾਈਟ ਮੂਹਰੇ ਖੜਾ ਨਾ ਹੋਈ ਜੇ ਕਿ ਚੰਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇੱਕ ਖਬਰ ਤੁਸੀਂ ਜ਼ਰੂਰ ਸੁਣੀ ਹੋਊਗੀ, ਇੱਕ ਵੇਖੀ ਵੀ ਹੋਊਗੀ ਸੋਸ਼ਲ ਮੀਡੀਆ ਦੇ ਉੱਤੇ, ਬੜੀ ਖਬਰ ਵਾਇਰਲ ਹੋਈ ਸੀਗੀ ਵੀ ਇੱਕ ਪਿਓ ਨੇ ਆਪਣੀ ਕੁੜੀ ਨੂੰ ਨਹਿਰ ਦੇ ਵਿੱਚ ਬਾਹਾਂ ਬੰਨ੍ਹ ਕੇ ਧੱਕਾ ਦਿੱਤਾ ਸੀਗਾ। ਕਿਉਂ? ਕਿਉਂਕਿ ਉਹ ਸੁਧਰਦੀ ਨਹੀਂ ਸੀ, ਗਲਤ ਹਰਕਤਾਂ ਕਰਦੀ ਸੀ, ਹੋਰ ਕਹਿੰਦੇ ਵੀ ਇਹੋ ਜਿਹੀਆਂ ਚੀਜ਼ਾਂ ਕਰਦੀ ਸੀ ਯਾਰ, ਪਿਓ ਤੋਂ ਬਰਦਾਸ਼ਤ ਨਹੀਂ ਹੋਇਆ। ਅੱਜ ਉਸ ਹੀ ਤਰ੍ਹਾਂ ਇੱਕ ਪਿਓ ਕੈਮਰੇ ਮੂਹਰੇ ਆਇਆ ਜਿਹਦੀ ਘਰ ਵਾਲੀ ਵੀ ਸਮਝਾ ਰਹੀ ਹੈ ਆਪਣੀ ਕੁੜੀ ਨੂੰ, ਪਰ ਨਹੀਂ ਸਮਝਦੀ। ਪਿਓ ਸਮਝਾ ਰਿਹਾ, ਨਹੀਂ ਸਮਝਦੀ ਪਈ ਕੁੜੀ। ਪਰ ਉਸ ਤੋਂ ਬਾਅਦ ਪਿਓ ਉਹਦੇ ਨਾਲ ਕੀ ਗੱਲਬਾਤ ਕਰਦਾ, ਸਾਰਾ ਮਸਲਾ ਕੀ ਬਣਦਾ, ਆਪਣੀ ਕੁੜੀ ਨੂੰ ਕਿਹੜੇ ਇਲਜ਼ਾਮ ਦੇ ਵਿੱਚ ਧੱਕ ਦਿੰਦਾ ਤੇ ਉਸ ਤੋਂ ਬਾਅਦ ਗੱਲਬਾਤ ਕੀ ਬਣਦੀ ਹੈ, ਸਾਰਾ ਮਸਲਾ ਕੀ ਬਣਦਾ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਚਲ ਠੀਕ ਹੈ ਜੀ।
ਬਾਈ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੈ?
ਗੱਲ ਇਹ ਆ ਬਈ, ਕੁੜੀ ਸੀ ਮੇਰੀ ਸੋਲਾਂ ਸਤਾਰਾਂ ਕੁ ਸਾਲਾਂ ਦੀ ਆ, ਅਤੇ ਉਹਨੂੰ ਯਾਰ ਅਸੀਂ ਦੋ ਸਾਲ ਹੋ ਗਏ ਸਾਨੂੰ ਸਮਝਾਉਂਦਿਆਂ ਨੂੰ, ਹੈ ਨਾ।
ਹੂੰ ਹੂੰ
ਅਤੇ ਉਹ ਕੀ ਕਰਦੀ ਆ ਵੀ ਜੇ ਚੱਲ ਇੱਕ ਨਾ ਵੀ ਹੋਵੇ ਤਾਂ ਗੱਲ ਵੱਖ ਹੁੰਦੀ ਹੈ ਯਾਰ, ਪਿੰਡ 'ਚ ਹੀ ਪੰਜ ਛੇ ਤਾਂ ਪਿੰਡ 'ਚ ਰੱਖੀ ਬੈਠੀ ਆ, ਫਿਰ ਬਾਹਰ ਆ।
ਹੂੰ ਹੂੰ
ਅਸੀਂ ਬਹੁਤ ਸਮਝਾਇਆ ਬਈ, ਬਹੁਤ ਸਮਝਾਇਆ ਪਰ ਨਹੀਂ ਮੰਨੀ, ਹੈ ਨਾ। ਕੇਰਾਂ ਤਾਂ ਚੱਲ ਇਹਦੀ ਮਾਂ ਨੇ ਕੁੱਟ-ਕੁੱਟ ਕੇ ਘਰੇ ਬਿਠਾ ਲਈ ਅਤੇ ਫਿਰ ਵੀ ਚੱਲ ਫੋਨ ਐਂ ਭੈਣ ਚੋ ਸਾਨੂੰ ਫੋਨ ਦਾ ਨਹੀਂ ਪਤਾ ਲੱਗਦਾ ਸੀ ਕਿਹਦੇ ਕਿੱਧਰੋਂ ਆਉਂਦਾ ਸੀ ਇਹਦੇ ਕੋਲ, ਕੋਈ ਫੜਾ ਕੇ ਜਾਂਦਾ ਸੀ ਜਾਂ ਐਪ ਮੰਗਵਾਉਂਦੀ ਸੀ।
ਹੂੰ ਹੂੰ
ਅਤੇ ਬਸ ਇਹਦੇ ਫੋਨ ਘੱਟੋ ਘੱਟ ਪੰਦਰਾਂ ਸੋਲਾਂ ਤਾਂ ਅਸੀਂ ਫੋਨ ਹੀ ਫੜੇ ਇਹਦੋਂ।
ਹੂੰ
ਅਤੇ ਉਦੋਂ ਬਾਅਦ ਬਈ ਫਿਰ ਮੈਨੂੰ ਇੰਨਾ ਕੁ ਗੁੱਸਾ ਚੜ੍ਹਿਆ, ਮੈਨੂੰ ਵੀ ਐਂ ਹੋ ਗਿਆ ਯਾਰ, ਮੈਂ ਇੱਕ ਦਿਨ ਬਹਿ ਕੇ ਪੂਰਾ ਸਮਝਾਇਆ ਵੀ ਜਾਂ ਤਾਂ ਮੈਨੂੰ ਮਾਰ ਦੇ ਅਤੇ ਜਾਂ ਤੂੰ ਮਰ ਜਾ।
ਹੂੰ ਹੂੰ
ਅਤੇ ਕੁੜੀ ਨੇ ਇੱਕ ਦਿਨ ਸਾਡੀ ਛੋਟੀ ਕੁੜੀ ਨੇ ਸੁਣ ਲਿਆ, ਆਪਦੇ ਕਿਤੇ ਆਸ਼ਕ ਨਾਲ ਗੱਲ ਕਰਦੀ ਹੋਣੀ ਆ ਵੀ ਮੈਂ ਘਰਦਿਆਂ ਮੈਨੂੰ ਸਮਾਨ ਫੜਾ ਕੇ ਜਾ, ਮੈਂ ਘਰਦਿਆਂ ਨੂੰ ਸਾਰਿਆਂ ਨੂੰ ਪਾਉਣਾ ਕੁਛ।
ਹੂੰ
ਫਿਰ ਬਸ ਮੈਨੂੰ ਵੀ ਜਦੋਂ ਮੈਨੂੰ ਛੋਟੀ ਕੁੜੀ ਨੇ ਦੱਸਤਾ, ਕਹਿੰਦੀ ਡੈਡੀ ਇਹ ਐਂ ਕਰੂਗੀ, ਫਿਰ ਮੈਂ ਮ ਰਾਤ ਨੂੰ ਮਾਲ ਗਲ ਘੁੱਟ ਕੇ ਮਾਰਤੀ।
ਕੁੜੀ ਮਾਰਤੀ?
ਹਾਂ।
ਸਮਝਾਇਆ ਸੀ ਬਥੇਰਾ?
ਬਹੁਤ ਸਮਝਾਏ ਬਈ, ਆਖੇ ਨਹੀਂ ਲੱਗੀ ਜਮਾਂ। ਮੈਂ ਆਪ ਮਰ ਕੇ ਫੇਰ ਮਾਰੀ ਆ। ਜਿਹਨੇ ਬਈ ਜੰਮਿਆ, ਠੀਕ ਆ, ਪਾਲਿਆ ਪੋਸਿਆ, ਉਹਦੀ ਕੋਈ ਪਰਵਰਿਸ਼ 'ਚ ਕਮੀ ਨਹੀਂ ਛੱਡੀ, ਠੀਕ ਆ, ਉਹਨੂੰ ਪੂਰਾ ਲਾਡਾਂ ਚਾਵਾਂ ਨਾਲ ਪਾਲਿਆ ਕਿਉਂਕਿ ਪਹਿਲੀ ਧੀ ਸੀਗੀ ਸਾਡੀ, ਅਤੇ ਵੀ ਮੈਂ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀਗੀ, ਅਤੇ ਪਰ ਉਹਨੇ ਆਖੇ ਨਹੀਂ ਲੱਗੀ।
ਅਤੇ ਮੈਨੂੰ ਅੱਕ ਅੱਕ ਕੇ ਮਰਦੇ ਨੂੰ ਅੱਕ ਚੱਬਣਾ ਪਿਆ, ਹੋਰ ਮੇਰੇ ਕੋਈ ਵੱਸ ਦੀ ਗੱਲ ਨਹੀਂ ਸੀਗੀ ਬਈ।
ਹੂੰ। ਤੇ ਲੋਕ ਲੋਕ ਬਥੇਰਾ ਕਹਿੰਦੇ ਹੁੰਦੇ ਆ ਵੀ ਆਪਣੀ ਕੁੜੀ ਨੂੰ ਚਲੋ ਗ- ਗਲਤ ਸੀ, ਹੁਣ ਸਮਝਾ ਦਿੰਦਾ, ਪਿਆਰ ਨਾਲ ਬਹਾ ਕੇ ਸਮਝਾ ਦਿੰਦਾ, ਬਥੇਰੇ ਕਮੈਂਟ ਕਰਦੇ ਲੋਕ, ਜੇ ਤੂੰ ਪਿਆਰ ਨਾਲ ਸਮਝਾ ਦਿੰਦਾ ਆਪਦੀ ਕੁੜੀ ਨੂੰ।
ਨਹੀਂ ਹੋ ਸਕਦਾ। ਤੇ ਬਈ ਯਾਰ ਦੋ ਸਾਲ ਹੋ ਗਏ, ਇੱਦੋਂ ਵੱਧ ਹੋਰ ਪਿਆਰ ਨਾਲ ਕੀ ਸਮਝਾ ਸਕਦੇ ਹਾਂ, ਜਿਹੜੀ ਸਾਨੂੰ ਮਾਰਨ 'ਤੇ ਤੁਲ ਪਈ, ਠੀਕ ਹੈ ਨਾ।
ਹੂੰ ਹੂੰ
ਜੇ ਹੁਣ ਉਹਦੇ ਕੁੜੀ ਨਾ ਸੁਣਦੀ, ਹੋ ਸਕਦਾ ਰੋਟੀ ਟੁੱਕ ਪਕਾਉਂਦੀ ਅਤੇ ਸਾਨੂੰ ਪਾ ਕੇ ਦੇ ਦਿੰਦੀ ਕੁਛ।
ਹੂੰ ਹੂੰ।
ਅਸੀਂ ਚਾਰ ਜੀਅ ਜਾਂਦੇ ਘਰੋਂ, ਮੇਰਾ ਜਵਾਕ ਆ, ਮੇਰੀ ਛੋਟੀ ਕੁੜੀ ਆ, ਤੂੰ ਘਰ ਵਾਲੀ ਅਤੇ ਮੈਂ, ਇੱਕ ਫਿਰ ਇੱਕ ਉੱਠ ਗਿਆ ਕੁਛ ਨਹੀਂ ਹੁੰਦਾ, ਫਿਰ ਚਾਰ ਤਾਂ ਬਚੇ ਆ।
ਕੀ ਕੀ ਸਮਝਾਇਆ ਵੀ ਤੇਰੀ ਘਰ ਵਾਲੀ ਨੇ ਮੈਨੂੰ ਸਮਝਾਇਆ ਹੋਊਗਾ, ਤੂੰ ਵੀ ਸਮਝਾਇਆ ਹੋਊਗਾ, ਕੀ ਕਹਿੰਦਾ ਹੁੰਦਾ ਸੀ ਜਦੋਂ ਕੁੜੀ ਨੂੰ ਕੋਲ ਬਹਾ ਕੇ ਸਮਝਾਉਂਦਾ ਹੁੰਦਾ ਸੀਗਾ?
ਉਹ ਸਮਝਾਇਆ ਸੀ ਬਈ ਵੀ ਵੀ ਪੁੱਤ ਵੀ ਐਂ ਨਹੀਂ ਹੁੰਦਾ ਹੁੰਦਾ, ਚੱਲ ਤੂੰ ਹਜੇ ਆਪਦੀ ਤੇਰੀ ਉਮਰ ਛੋਟੀ ਆ, ਤੂੰ ਪੜ੍ਹ ਲਿਖ ਲੈ, ਕੋਈ ਨਾ ਕੋਈ ਮਾੜਾ ਮੋਟਾ ਨੌਕਰੀ ਪੇਸ਼ੇ ਦੇ ਜਾਂ ਕੋਈ ਚੰਗੇ ਅਫਸਰ, ਜਿਹੜੀਆਂ ਚੰਗੀਆਂ ਕੁੜੀਆਂ ਜਿਹੜੀਆਂ ਅਫਸਰ ਲੱਗੀਆਂ ਵਾ ਉਹਨਾਂ ਵੱਲ ਦੇਖ, ਵੀ ਹਰ ਇੱਕ ਬੰਦਾ ਇਹ ਚੀਜ਼ਾਂ 'ਚੋਂ ਲੰਘਦਾ ਹੁੰਦਾ, ਹਜੇ ਤੂੰ ਨਿਆਣੀ ਆ, ਵੀ ਚੱਲ ਜੇ ਇੱਕ ਨਾ ਵੀ ਹੁੰਦੀ ਗੱਲ ਵੱਖ ਸੀ, ਵੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਪੰਜ ਪੰਜ ਮੁੰਡੇ ਤਾਂ ਆਪਣੇ ਪਿੰਡੋਂ ਆ, ਮੈਂ ਜਦੋਂ ਕੋਲੋਂ ਲੰਘਦਾ, ਹਜੇ ਤੇਰੇ ਭਰਾ ਨਿਆਣੇ ਆ ਹੈ ਨਾ, ਕੱਲ੍ਹ ਨੂੰ ਇਹਨਾਂ ਨੂੰ ਵੀ ਇਹ ਚੀਜ਼ ਦਾ ਸਾਹਮਣਾ ਕਰਨਾ ਪਊਗਾ।
ਹੂੰ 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 ਹੂੰ
ਮੈਨੂੰ ਤਾਂ ਹੁਣ ਕਰ ਹੀ ਮੈਂ ਕਰ ਹੀ ਰਿਹਾ, ਜਦੋਂ ਮੈਂ ਕੋਲ ਦੀ ਲੰਘਦਾ ਤਾਂ ਮੈਨੂੰ ਉਹ ਚੀਜ਼ ਦਾ ਦੁੱਖ ਹੁੰਦਾ, ਜਦੋਂ ਬੰਦੇ ਹੱਸਦੇ ਆ ਜਿਹੜੇ ਬੰਦਿਆਂ ਨਾਲ ਤੂੰ ਗੱਲ ਕਰਦੀ ਹੈ ਨਾ, ਵੀ ਉਹ ਚੀਜ਼ ਮੈਨੂੰ ਬਰਦਾਸ਼ਤ ਨਹੀਂ ਹੁੰਦੀ, ਵੀ ਇੱਕ ਨਾ ਇੱਕ ਦਿਨ ਤੇਰੀ ਇਹ ਗਲਤੀ ਜਾਂ ਤਾਂ ਤੈਨੂੰ ਮਰਾਊਗੀ ਜਾਂ ਸਾਨੂੰ ਮਰਾਊਗੀ।
ਹੂੰ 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 ਹੂੰ
ਬਸ ਫਿਰ ਉਹ ਸਾਹਮਣੇ ਹੈਗੀ ਬਈ। ਮੇਰੀ ਫਿਰ ਘਰ ਵਾਲੀ ਨੇ ਇੱਕ ਸਮਝਾਇਆ ਸੀ ਵੀ ਪੁੱਤ ਆਪਦੇ ਪਿਓ ਦੀ ਪੱਗ ਵੱਲ ਦੇਖ ਹੈ ਨਾ, ਵੀ ਜਿਹਨੇ ਤੈਨੂੰ ਕੋਈ ਜਦੋਂ ਕੋਈ ਚੀਜ਼ ਮੰਗਵਾਉਣੀ ਆ ਹੈ ਨਾ, ਕੋਈ ਕਸਰ ਨਹੀਂ ਛੱਡੀ ਸੀਗੀ, ਵੀ ਤੈਨੂੰ ਐਂ ਨਹੀਂ ਸੀ ਕਦੇ ਕਿਹਾ ਵੀ ਭਾਈ ਵੀ ਕੋਈ ਤੈਨੂੰ ਚੀਜ਼ ਦੀ ਲੋੜ ਆ, ਅਤੇ ਉਹਨੇ ਕਦੇ ਐਂ ਨਹੀਂ ਸੀ ਕਿਹਾ ਵੀ ਮੈਂ ਨਹੀਂ ਲਿਆ ਕੇ ਦਿੰਦਾ, ਤੇਰੇ ਪਹਿਲਾਂ ਤਲੀ 'ਤੇ ਧਰ ਦਿੰਦਾ ਸੀ ਵੀ ਚੱਲ ਯਾਰ ਮੇਰੀ ਧੀ ਨੇ ਮੰਗਿਆ, ਅਤੇ ਪਰ ਤੂੰ ਕੀ ਕਿੱਧਰ ਨੂੰ ਜਾਈ ਜਾਂਦੀ ਆ।
ਹੂੰ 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 ਹੂੰ।
ਪਰ ਬਈ ਉਹਦੇ ਕੰਨ 'ਤੇ ਜੂੰ ਹੀ ਨਹੀਂ ਸਰਕੀ ਯਾਰ, ਉਹਨੂੰ ਐਂ ਸੀ ਵੀ ਕੁੱਤੇ ਆ ਭੌਂਕੀ ਜਾਂਦੇ, ਮੈਂ ਕੀ ਲੈਣਾ।
ਕਿਹੜੀਆਂ ਸਾਹਮਣਾ ਚੀਜ਼ਾਂ ਦਾ ਕਰਨਾ ਪੈਂਦਾ ਸੀ ਪਿੰਡ 'ਚ ਜਦੋਂ ਤੁਸੀਂ ਤੁਰਦੇ ਸੀ ਜਾਂ ਅ, ਕਿਸੇ ਰਿਸ਼ਤੇਦਾਰੀ 'ਚ ਜਾਂਦੇ ਸੀਗੇ, ਕਿਹੜੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ? ਪਿਓ ਨੂੰ ਬਥੇਰਾ ਕੁਝ ਆਪਣੇ ਸਰੀਰ 'ਤੇ ਪਿੰਡੇ 'ਤੇ ਹੰਢਾਉਣਾ ਪੈਂਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਜ਼ਿਕਰ ਹੁੰਦਾ ਸੀ ਪਿੰਡ ਦੇ ਵਿੱਚ? ਕਿਹੜੇ ਮੁੰਡੇ ਤੰਗ ਕਰਦੇ ਸੀ, ਜਿਵੇਂ ਕੁੜੀਆਂ ਹੋ ਗਈਆਂ ਜਾਂ ਕੋਈ ਬੁੜੀ ਮਿਹਣਾ ਮਾਰ ਦਿੰਦੀ ਸੀ, ਬੰਦਾ ਮਿਹਣਾ ਮਾਰ ਦਿੰਦਾ, ਕਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਈ ਸਾਨੂੰ ਸਭ ਤੋਂ ਪਹਿਲਾਂ ਡਰ ਇਹ ਰਹਿੰਦਾ ਹੁੰਦਾ ਜੇ ਕੁੜੀ ਸਕੂਲ ਜਾਂਦੀ ਹੈ ਨਾ, ਜਿੰਨਾ ਚਿਰ ਘਰੇ ਨਹੀਂ ਸੀ ਆਉਂਦੀ, ਸਾਨੂੰ ਐਂ ਡਰ ਰਹਿੰਦਾ ਹੁੰਦਾ ਸੀ ਵੀ ਭੱਜ ਨਾ ਜਾਵੇ, ਕੋਈ ਕਾਲਖ ਨਾ ਮਲ ਜੇ, ਵੀ ਅਸੀਂ ਤਾਂ ਜਿਉਂਦੇ ਜੀ ਮਰ ਜਾਂਗੇ ਹੈ ਨਾ।
ਹੂੰ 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 ਹੂੰ
ਨੰਬਰ ਦੋ, ਜੇ ਹੁਣ ਮੰਨ ਲਾ ਮੇਰੀ ਘਰ ਵਾਲੀ ਬੁੜੀਆਂ 'ਚ ਬਹਿੰਦੀ ਆ, ਬੁੜੀਆਂ ਚੱਲ ਸਿੱਧੇ ਮੱਥੇ ਤਾਂ ਨਹੀਂ ਕਹਿੰਦੀਆਂ, ਊਂ ਗੱਲ ਛੇੜ ਕੇ ਘੁਮਾ ਫਿਰਾ ਕੇ ਉੱਥੇ ਗੱਲ ਲਿਆ ਕੇ, ਜਦੋਂ ਫਿਰ ਅਗਲਾ ਕਹਿੰਦਾ ਯਾਰ ਉਹ ਭਲਾ ਨਹੀਂ ਹੈਗੀ ਗੱਲ, ਪਰ ਉਹ ਬੰਦੇ ਦੇ ਆਪਦੇ ਮਨ 'ਚ ਆਉਂਦੀ ਵੀ ਖਣੀ ਯਾਰ ਸਾਨੂੰ ਸੁਣਾਈ ਜਾਂਦਾ ਹੈ ਨਾ, ਸਾਡੇ ਨਾਲ ਗੱਲ ਸਾਡੀ ਗੱਲ ਕਰ ਰਿਹਾ।
ਹੂੰ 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 ਹੂੰ
ਮੈਂ ਬੰਦਿਆਂ 'ਚ ਬਹਿੰਦਾ ਸੀਗਾ ਅਤੇ ਮੈਨੂੰ ਬਥੇਰਾ ਕਹਿੰਦੇ ਸੀ ਜੇ ਇਹੋ ਜਿਹੀਆਂ ਕੁੜੀਆਂ ਹੋਣ, ਉਹੋ ਜਿਹੇ ਮਾਂ ਪਿਓ ਮਰੇ ਵੇ ਆ ਜਿਹੜੇ ਕੁਛ ਕਹਿੰਦੇ ਨਹੀਂ, ਅਸੀਂ ਹੋਗੇ ਤਾਂ ਅਸੀਂ ਤਾਂ ਮਾਰ ਕੇ ਨਹਿਰ 'ਚ ਸੁੱਟ ਦਈਏ, ਅਸੀਂ ਤਾਂ ਜਿਉਂਦੀ ਨੂੰ ਗੱਡ ਦਈਏ, ਐਂ ਕਰ ਦਈਏ, ਫਲਾਨਾ ਕਰ ਦਈਏ।
ਹੂੰ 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 ਹੂੰ
ਉੱਥੇ ਕੀ ਹੁੰਦਾ, ਉੱਥੇ ਵੀ ਆਪਦੇ ਆਪ ਉਹ ਕੁੜੀ ਮੂਹਰੇ ਆ ਜਾਂਦੀ ਸੀ ਮੇਰੀ ਵੀ ਯਾਰ ਮੇਰੀ ਨੇ ਵੀ ਐਂ ਸਿਰ ਨੀਵਾਂ ਕਰਾਇਆ ਹੈ ਨਾ।
ਹੂੰ
ਹੋਰ ਬਈ ਕੁੜੀਆਂ ਜੰਮਣ ਨੂੰ ਕੁੜੀ ਜੰਮਣ ਤੋਂ ਨਹੀਂ ਕੋਈ ਡਰਦਾ ਹੁੰਦਾ ਨਾ।
ਹੂੰ।
ਕੁੜੀ ਜਦੋਂ ਆਹ ਸਿਰ 'ਚ ਕਲਖ ਪਾ ਜਾਂਦੀ ਆ, ਉਦੋਂ ਬੰਦੇ ਨੂੰ ਹੁੰਦਾ ਯਾਰ ਵੀ ਇਹ ਤਾਂ ਮੈਂ ਨਾ ਹੀ ਜੰਮਦਾ। ਕਿਉਂ
ਦਿਲ ਦੇ ਦਿਲ ਦੇ ਵਿੱਚ ਡਰ ਨਹੀਂ ਸੀਗਾ ਵੀ ਮੈਂ ਕੁੜੀ ਨੂੰ ਕਿਉਂ ਮਾਰਾਂ ਜਾਂ ਉਹਦਾ ਗਲ ਕਿਉਂ ਘੁੱਟਾਂ, ਜੇ ਮੈਂ ਘੁੱਟੂੰਗਾ ਜਾਂ ਕੋਈ ਗੱਲ ਬਣ ਗਈ ਫਿਰ?
ਬਈ ਮੇਰੀ ਗੱਲ ਸੁਣ, ਜੇ ਮੈਂ ਨਾ ਘੁੱਟਦਾ ਜਾਂ ਮੈਂ ਨਾ ਮਾਰਦਾ, ਫਿਰ ਮੈਨੂੰ ਮੇਰੇ ਪਰਿਵਾਰ ਨੂੰ ਮਾਰ ਦਿੰਦੀ ਉਹ।
ਹੁਣ ਇੱਦਾਂ ਨਹੀਂ ਲੱਗਦਾ ਪਿਆ ਵੀ ਗੁੱਸੇ ਦੇ ਵਿੱਚ ਜਿਹੜਾ ਕੁਛ ਹੋ ਗਿਆ, ਗੁੱਸੇ 'ਚ ਹੋਇਆ ਤੇਰੇ ਤੋਂ, ਵੀ ਇੱਦਾਂ ਨਹੀਂ ਲੱਗਦਾ ਵੀ ਗਲਤ ਹੋ ਗਿਆ ਮੈਥੋਂ?
ਨਹੀਂ ਬਈ, ਮੈਨੂੰ ਕੋ- ਕੋਈ ਗਲਤ ਨਹੀਂ ਲੱਗਿਆ, ਪਰ ਮੈਨੂੰ ਦੁੱਖ ਇਹਦਾ ਹੈ ਯਾਰ ਵੀ ਮੈਂ ਉਹਨੂੰ ਇੰਨਾ ਕੁ ਵੀ ਉਹਦੇ ਸ਼ੌਂਕ ਪੂਰੇ ਕੀਤੇ ਸੀ, ਇੰਨੀ ਕੁ ਖੁਸ਼ ਰੱਖੀ ਸੀ ਉਹ, ਵੀ ਉਹਦੇ ਮੋਢਿਆਂ 'ਤੇ ਖੜ੍ਹਾਇਆ ਚੱਕ ਕੇ ਹੈ ਨਾ, ਹਰ ਚੀਜ਼ ਦੀ ਉਹਦੀ ਡਿਮਾਂਡ ਪੂਰੀ ਕੀਤੀ, ਵੀ ਸਾਡੇ ਪਿਆਰ 'ਚ ਇੱਥੇ ਕਿੱਥੇ ਕੁ ਕਮੀ ਰਹਿ ਗਈ ਸੀ ਜਿਹੜੀ ਯਾਰ ਵੀ ਉਹਨੂੰ ਆਸੇ ਪਾਸੇ ਐਡੀ ਕੁ ਉਹਨੂੰ ਵੀ ਕਾਮ ਚੜ੍ਹ ਗਿਆ, ਪੰਜ ਪੰਜ ਮੁੰਡਿਆਂ ਨਾਲ, ਛੇ ਛੇ ਮੁੰਡਿਆਂ ਨਾਲ ਗੱਲ ਕਰਨ ਦੀ ਲੋੜ ਪੈ ਗਈ।
ਹੂੰ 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 ਹੂੰ
ਵੀ ਉਹ ਚੀਜ਼ ਦਾ ਮੈਨੂੰ ਜ਼ਰੂਰ ਦੁੱਖ ਹੋਇਆ ਵੀ ਖਣੀ ਸਾਡੀ ਪਰਵਰਿਸ਼ 'ਚ ਕਮੀ ਰਹਿ ਗਈ ਕੋਈ, ਜਾਂ ਕੋਈ ਉਹਨੂੰ ਸੰਗਤ ਹੀ ਉਹੋ ਜਿਹੀ ਮਿਲ ਗਈ, ਵੀ ਪਤਾ ਨਹੀਂ ਰੱਬ ਜਾਣਦਾ ਕੀ ਆ। ਪਰ ਜਿਹੜਾ ਕਹਿੰਦੇ ਹੁੰਦੇ ਆ ਹੱਥੀਂ ਧੀ ਪੁੱਤ ਪਾਲ ਕੇ ਤੇ ਉਹਨਾਂ ਨੂੰ ਵੱਡੇ ਕਰਕੇ ਉਹਦੇ ਸ਼ੌਂਕ ਪੂਰੇ ਕੀਤੇ ਹੋਣ, ਅਤੇ ਜਦੋਂ ਆਪਦੇ ਹੱਥੀਂ ਇਹ ਕੰਮ ਕਰਨਾ ਪੈ ਜੇ ਬਈ ਉਹਦੇ ਵਰਗੀ ਫਿਰ ਬੰਦਾ ਮਰ ਹੀ ਜਾਂਦਾ ਆਪਦੇ ਪਰਿਵਾਰ ਨੂੰ ਬਚਾਉਣ ਦਾ ਮਾਰਾ ਕੀ ਨਹੀਂ ਕਰਦਾ ਫਿਰ।
ਹੂੰ
ਠੀਕ ਆ, ਜਦੋਂ ਮੈਂ ਬਾਹਰ ਵੀ ਨਿਕਲਦਾ ਸੀ ਕਈ ਵਾਰੀ ਤੇ ਵੇਖ ਕੇ ਅਗਲੇ ਹੱਸਦੇ ਸੀ ਲੋਕ ਮੈਨੂੰ, ਜਦੋਂ ਹੱਸਦੇ ਯਾਰ ਵੀ ਆਪਦੇ ਆਪ ਨੂੰ ਐਂ ਲੱਗਦਾ ਵੀ ਇਹ ਹੱਸਦੇ ਆ, ਹੱਸਦੇ ਕਿੱਥੇ ਆ, ਵੀ ਮੇਰੀ ਕੁੜੀ ਗਲਤ ਕਰਕੇ।
ਹੂੰ ਹੂੰ। ਦੋਸਤੋ, ਗੱਲ ਜਿਹੜੀ ਹੈਗੀ ਆ ਵੀ ਪਿਓ ਨੇ ਕਿਉਂ ਇੱਦਾਂ ਕੀਤਾ, ਕਿਉਂਕਿ ਜਿਹੜੀ ਕੁੜੀ ਸੀ ਉਹਨੂੰ ਬਥੇਰਾ ਸਮਝਾਉਂਦਾ ਸੀਗਾ ਇਹ ਇਹ ਕਹਿੰਦਾ ਮੈਂ ਬਥੇਰਾ ਸਮਝਾਉਂਦਾ ਪਰ ਨਹੀਂ ਸਮਝੀ, ਠੀਕ ਆ। ਪਰ ਪਿੰਡ ਦੇ ਵਿੱਚ ਬਈ ਯਾਰ ਹੋਰ ਵੀ ਬਥੇਰੀਆਂ ਕੁੜੀਆਂ ਇੱਦਾਂ ਹੁਣ ਹੁੰਦਾ ਹੀ ਹੈ ਸਿਸਟਮ ਹੈ ਨਾ ਵੀ ਇੱਕ ਦੂਜੇ ਨੂੰ ਵੇਖ ਕੇ ਗਲਤ ਹੋ ਜਾਂਦੀਆਂ। ਤੈਨੂੰ ਕੀ ਲੱਗਦਾ ਵੀ ਕੁੜੀ ਜਿਹੜੀ ਤੇਰੀ ਸੀਗੀ ਉਹ ਕਿਉਂ ਇੱਦਾਂ ਹਰਕਤਾਂ ਕਰਨ ਲੱਗ ਗਈ ਸੀ, ਕਿਉਂ ਹੋਰਾਂ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ ਸੀ? ਤੂੰ ਬਥੇਰਾ ਸਮਝਾਇਆ, ਸਮਝੀ ਨਹੀਂ। ਵੀ ਕਿਹੜੇ ਉਹ ਮੁੰਡੇ ਸੀਗੇ ਜਾਂ ਵੀ ਕਿੱਦਾਂ ਤੂੰ ਉਹਨੂੰ ਸਮਝਾਉਂਦਾ ਸੀ, ਗੱਲਬਾਤ ਕੀ ਸੀਗੀ ਕਿ ਵੀ ਕਿਹੜੀਆਂ ਕੁੜੀਆਂ ਦੇ ਨਾਲ ਰਹਿੰਦੀ ਸੀ, ਕੋਈ ਪੜ੍ਹਦੀ ਸੀ, ਬਾਹਰ ਪੜ੍ਹਦੀ ਸੀ ਕਿ ਘਰੇ ਪਿੰਡ 'ਚ ਪੜ੍ਹਦੀ ਸੀ, ਕੀ ਸਿਸਟਮ ਕੀ ਸਾਰਾ?
ਹਜੇ ਤਾਂ ਬਈ ਉਹ ਇੱਥੇ ਪਿੰਡ 'ਚ ਹੀ ਸੀਗੀ, ਬਾਰ੍ਹਵੀਂ ਕਲਾਸ 'ਚ ਸੀ ਨਾ।
ਹੂੰ
ਪਰ ਇਹ ਚੀਜ਼ ਮੈਂ ਕਹਿਣਾ ਬਈ ਇਹ ਸੰਗਤ ਦਾ ਬਹੁਤ ਅਸਰ ਹੁੰਦਾ ਜਦੋਂ ਆਪਾਂ ਜਵਾਨੀ 'ਚ ਪੈਰ ਧਰਦੇ ਨਾ, ਜੇ ਤਾਂ ਕੋਈ ਮਿਲ ਜੇ ਆਪਾਂ ਨੂੰ ਪੜ੍ਹ ਪੜ੍ਹਨ ਪੜ੍ਹਾਉਣ ਵਾਲਾ ਹੈ ਨਾ, ਵਧੀਆ ਚੰਗੇ ਸੰਸਕਾਰਾਂ ਵਾਲਾ, ਅਤੇ ਉਹ ਉੱਧਰਲੇ ਪਾਸੇ ਨੂੰ ਲਾ ਦਿੰਦਾ, ਕੁੜੀ ਹੋਵੇ ਭਲਾ ਮੁੰਡਾ ਹੋਵੇ।
ਹੂੰ ਹੂੰ ਹੂੰ
ਜੇ ਮੁੰਡੇ ਜਾਂ ਕੁੜੀਆਂ ਜਾਂ ਖੇਡਾਂ ਵਾਲੇ ਪਾਸੇ ਨੂੰ ਧਿਆਨ ਆ ਤਾਂ ਉਹ ਖੇਡਾਂ ਵਾਲੇ ਪਾਸੇ ਲੈ ਜਾਂਦੇ ਆ, ਅਤੇ ਜੇ ਮੰਨ ਕੇ ਚੱਲ ਕੋਈ ਖਰਾਬ ਆ ਕੁੜੀ, ਤਾਂ ਉਹਨੇ ਤਾਂ ਫਿਰ ਉਹ ਕਹਿੰਦੇ ਹੁੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਉਹਨੇ ਤਾਂ ਫਿਰ ਆਪਦੇ ਵੱਲ ਹੀ ਖਿੱਚਣਾ।
ਹੂੰ ਹੂੰ ਹੂੰ
ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਵੀ ਹੋ ਸਕਦਾ ਕੁੜੀਆਂ ਜਿਹੜੀ ਇਹਨਾਂ ਦੀ ਸੰਗਤ ਸੀ ਉਹਨਾਂ 'ਚੋਂ ਹੀ ਕੁੜੀਆਂ ਹੋਣ ਦੋ ਚਾਰ ਗਲਤ, ਅਤੇ ਇਹਨੂੰ ਵੀ ਉਹ ਚੀਜ਼ 'ਚ ਧੱਕਤਾ, ਅਤੇ ਉਹ ਚੀਜ਼ ਦਾ ਜਦੋਂ ਇੱਕ ਵਾਰੀ ਚਸਕਾ ਪੈ ਜੇ, ਆਪਾਂ ਖੇਡਾਂ ਵਾਲੇ ਪਾਸੇ ਵਲ ਗਏ ਤਾਂ ਆਪਾਂ ਨੂੰ ਉੱਧਰ ਨੂੰ ਧਿਆਨ ਰਹਿੰਦਾ, ਕਿਤਾਬੀ ਬਣ ਗਏ ਤਾਂ ਕਿਤਾਬਾਂ ਵਾਲੇ ਪਾਸੇ ਹੈ ਨਾ, ਵੀ ਇਹ ਗਲਤ ਪਾਸੇ ਵੜ ਗਈ, ਬਸ ਇਹਨੂੰ ਉਹ ਚੀਜ਼ ਦਾ ਵੀ ਉਹ ਹੋ ਗਿਆ।
ਹੂੰ ਹੂੰ ਹੂੰ
ਇਹਨੂੰ ਮੈਂ ਇੰਨਾ ਕੁ ਸਮਝਾਇਆ ਵੀ ਛੇ ਮਹੀਨੇ ਤੇ ਮੈਂ ਨਿਗਾਹ ਵੀ ਰੱਖੀ, ਫੁੱਲ ਸਮਝਾਇਆ ਵੀ, ਫੋਨ ਵੀ ਇੰਨੇ ਫੜੇ, ਪਰ ਇਹ ਫਿਰ ਵੀ ਨਹੀਂ ਮੰਨੀ, ਇਹ ਆਖੇ ਨਹੀਂ ਲੱਗੀ।
ਹੂੰ
ਫਿਰ ਜੇ ਬਈ ਮੈਂ ਇਹ ਨਾ ਕੰਮ ਕਰਦਾ ਜਾਂ ਤਾਂ ਸਾਡਾ ਪਰਿਵਾਰ ਜਾਂਦਾ ਨਹੀਂ, ਫਿਰ ਮੇਰੇ ਛੋਟੇ ਜਵਾਕ ਵੀ ਇਹ ਕੰਮ 'ਚ ਅਗਲਾ ਕਹਿੰਦਾ ਵੱਡੀ ਨੂੰ ਕੀ ਕਰਤਾ ਇਹਨਾਂ ਨੇ।
ਹੂੰ ਹੂੰ।
ਅੱਛਾ, ਹੁਣ ਪਿੰਡ ਦੇ ਵਿੱਚ ਬਥੇਰੀਆਂ ਬਈ ਯਾਰ ਹਨਾ ਵੀ ਜਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇ ਬਈ ਹਨਾ ਵੀ ਮਾਂ ਪਿਓ ਉਹਨਾਂ 'ਤੇ ਕੀ ਧਿਆਨ ਰੱਖਣ ਜਾਂ ਕੁੜੀਆਂ ਨੂੰ ਕੀ ਸੋਚਣਾ ਚਾਹੀਦਾ ਆਪਣੇ ਮਾਂ ਪਿਓ ਬਾਰੇ ਬਈ?
ਮਾਂ ਪਿਓ ਬਾਰੇ ਬਈ ਕੁੜੀਆਂ ਨੂੰ ਜ਼ਰੂਰ ਇਹ ਚੀਜ਼ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਇੱਕ ਕੰਮ ਗਲਤ ਕਰ ਦੋਗੇ ਨਾ, ਤਾਂ ਜਿਹੜੀ ਆਉਣ ਵਾਲੀ ਪੀ- ਮੰਨ ਕੇ ਚੱਲ ਜਿਹਨੇ ਜਨਮ ਲੈਣਾ ਹੁੰਦਾ ਕੁੜੀ ਨੂੰ, ਤੁਸੀਂ ਉਹਦੇ ਲਈ ਵੀ ਕਬਰ ਪੱਟ ਦਿੰਦੇ, ਕਬਰ ਐਂ ਪੱਟ ਦਿੰਦੀਆਂ।
ਹੂੰ ਹੂੰ
ਮਾਂ ਪਿਓ ਕੋਈ ਵਿਆਹੁਣ ਤੋਂ ਨਹੀਂ ਡਰ ਚੱਲਦਾ ਹੁੰਦਾ ਨਾ, ਜਾਂ ਉਹ ਵਿਆਹ ਨਹੀਂ ਸਕਦਾ, ਸਭ ਕੁਛ ਕਰ ਸਕਦਾ, ਉਹਦੀ ਧੀ ਨੂੰ ਰਾਣੀਆਂ ਵਾਂਗੂ ਵਿਆਹੂਗਾ, ਪਾ ਵੀ ਪਾ- ਪਾਲਦਾ ਹੀ ਵਧੀਆ ਮੁੰਡਿਆਂ ਨਾਲ ਵਧੀਆ, ਪਰ ਜਦੋਂ ਆਹ ਕਲਖ ਮਲੀ ਜਾਂਦੀ ਹੈ ਨਾ ਬਈ ਇਹ ਬਰਦਾਸ਼ਤ ਨਹੀਂ ਹੁੰਦੀ।
ਹੂੰ ਹੂੰ ਹੂੰ
ਠੀਕ ਆ, ਜਿਹੜੇ ਬੰਦੇ ਹੁਣ ਪਹਿਲਾਂ ਵੇਖ ਕੇ ਹੱਸਦੇ ਸੀਗੇ ਤੇ ਹੁਣ ਉਹ ਵੀ ਨੀਵੀਂ ਪਾ ਲੈਂਦੇ ਬਈ।
ਜਿਹੜਾ ਪਿਓ ਹੁੰਦਾ ਉਹ ਸਿਰ ਉੱਚਾ ਕਰਕੇ ਪਿੰਡ ਦੇ ਵਿੱਚ ਲੰਘਦਾ ਹੁੰਦਾ, ਕਿਤੇ ਜਿਹੜੀ ਕੁੜੀ ਜਾਂ ਪਰਿਵਾਰ ਇੱਦਾਂ ਦਾ ਨਿਕਲ ਆਉਂਦਾ ਜਿਹਦੇ ਕਰਕੇ ਉਹ ਧੌਣ ਨੀਵੀਂ ਹੋ ਜਾਂਦੀ ਹੈ।
ਬਈ ਉਹੀ ਤਾਂ ਮੈਂ ਤੁਹਾਨੂੰ ਦੱਸਿਆ ਨਾ, ਫਿਰ ਮਰਨ ਵਾਲੀ ਜ- ਮਰਨ ਨਾਲੋਂ ਹੋਰ ਕੋਈ ਜਗ੍ਹਾ ਨਹੀਂ ਲੱਭਦੀ ਹੈ ਨਾ।
ਹੂੰ
ਜਿਹੜੀਆਂ ਕਈ ਕੁੜੀਆਂ ਭੱਜ ਵੀ ਜਾਂਦੀਆਂ, ਉਹ ਕੀ ਸੋਚਦੀਆਂ, ਉਹ ਮਾਂ ਪਿਓ ਦੀ ਇੱਜ਼ਤ ਥੋੜ੍ਹਾ ਸੋਚਦੀਆਂ।
ਹੂੰ
ਅਤੇ ਉੱਥੇ ਕੀ ਕਹਿੰਦਾ ਹੁੰਦਾ, ਇਹਦੇ ਨਾਲ ਤਾਂ ਮੈਂ ਨਾ ਜੰਮਦਾ, ਜੰਮਦੀ ਦਾ ਗਲ ਘੁੱਟ ਦਿੰਦਾ, ਆਹੀ ਬੰਦਾ ਕਹਿੰਦਾ ਹੈ ਨਾ।
ਹੂੰ ਹੂੰ ਹੂੰ
ਅਤੇ ਜਿਹੜੀਆਂ ਹੋਰ ਹੁੰਦੀਆਂ ਵਿਚਾਰੀਆਂ ਜਿਨ੍ਹਾਂ ਨੇ ਜਨਮ ਲੈਣਾ ਹੁੰਦਾ, ਉਹਨਾਂ ਲਈ ਵੀ ਕਬਰ ਕੱਢ ਦਿੰਦਾ।
ਹੁਣ ਜਦੋਂ ਤੂੰ ਇਹ ਕੰਮ ਕਰਤਾ, ਤੈਨੂੰ ਪੁਲਿਸ ਨੇ ਫੜ ਲਿਆ ਹਨਾ, ਤੇ ਉਸ ਤੋਂ ਬਾਅਦ ਕੀ ਲੱਗਦਾ ਵੀ ਅਫਸੋਸ ਤਾਂ ਨਹੀਂ ਹੁੰਦਾ?
ਕੋਈ ਅਫਸੋਸ ਨਹੀਂ ਬਈ, ਮੇਰੀ ਮੇਰਾ ਪਰਿਵਾਰ ਮੇਰੇ ਨਾਲ ਆ, ਮੇਰੀ ਘਰ ਵਾਲੀ ਮੇਰੇ ਨਾਲ ਆ, ਮੇਰੇ ਸਹੁਰੇ ਮੇਰੇ ਨਾਲ ਆ, ਮੇਰੇ ਜਿਹੜੀਆਂ ਭੈਣਾਂ।
ਹੁਣ ਕਿੰਨੇ ਟਾਈਮ ਲਈ ਤੈਨੂੰ ਸਜ਼ਾ ਹੋਊਗੀ ਬਈ? ਤੈਨੂੰ ਇਹ ਪਤਾ ਵੀ ਕਿਤੇ ਕੰਧਾਂ ਦੇ ਉੱਤੇ ਲੀਕਾਂ ਮਾਰਦਾ ਦਿਨ ਲੰਘਣਗੇ ਤੇਰੇ?
ਬਈ ਇਹ
ਉਮਰ ਕਿੰਨੀ ਹੈ ਤੇਰੀ ਬਈ?
ਉਮਰ ਮੇਰੀ ਅਠੱਤੀ ਸਾਲ ਹੈ।
ਅਠੱਤੀ ਸਾਲ ਸੀ। ਪਿਆਰ ਨਾਲ ਸਮਝਾ ਲੈਂਦਾ ਜਾਂ ਉਹਨੂੰ ਕੁੱਟ ਮਾਰ ਲ- ਕਰ ਦਿੰਦਾ ਜਾਂ ਉਹਦਾ ਵਿਆਹ ਕਰ ਦਿੰਦਾ, ਕੀ ਪਤਾ ਉਹ ਸੁਧਰ ਜਾਂਦੀ। ਪਰ ਜਿਹੜੀ ਤੂੰ ਜਿਹੜਾ ਸਟੈਪ ਚੱਕ ਲਿਆ, ਇਹ ਤਾਂ ਬਹੁਤ ਭੈੜਾ ਸਟੈਪ ਸੀ ਯਾਰ ਬਾਈ।
ਬਈ ਨਾ ਤਾਂ ਉਹਦਾ ਵਿਆਹ ਕਰਕੇ ਲੋਟ ਆਉਣਾ ਸੀ ਕੰਮ, ਠੀਕ ਆ, ਨਾ ਉਹਨੂੰ ਕੁੱਟ ਮਾਰ ਕੇ, ਕੁੱਟ ਮਾਰ ਕੇ ਬਈ ਤੈਨੂੰ ਕੀ ਪਤਾ ਮੈਂ ਕਿੰਨੇ ਵਾਰੀ ਕੁੱਟਿਆ ਉਹਨੂੰ ਜਦੋਂ ਫੋਨ ਫੜਦਾ ਸੀਗਾ।
ਹੂੰ ਹੂੰ
ਪਰ ਕਹਿੰਦੇ ਹੁੰਦੇ ਵੀ ਜਦੋਂ ਇੱਕ ਵਾਰੀ ਕੁੱਤਾ ਹੱਡਾ ਰੋੜੀ ਨੂੰ ਗਿੱਝ ਜੇ, ਫਿਰ ਉਹਦਾ ਤਾਂ ਅੰਤ ਤੈਨੂੰ ਪਤਾ ਹੀ ਹੈ। ਹੋ ਸਕਦਾ ਮੇਰੇ ਆਹ ਕੰਮ ਕਰਨ ਨਾਲ ਸਾਡੇ ਪਿੰਡ ਦੇ ਵਿੱਚੋਂ ਹੋਰ ਵੀ ਕੁੜੀਆਂ ਜਿਹੜੀਆਂ ਇਹ ਕੰਮ ਕਰਦੀਆਂ ਹੋਣਗੀਆਂ।
ਸ਼ਹਿਰਾਂ 'ਚ।
ਹਾਂ, ਜਾਂ ਨਾ ਸਾਡੇ ਪਿੰਡ 'ਚ ਹੀ ਲਾ ਲਓ ਹੈ ਨਾ, ਪਿੰਡ 'ਚ ਹੀ ਸਾਡੀਆਂ ਜਿਹੜੀਆਂ ਕੋਈ ਕੁੜੀਆਂ ਕਿਸੇ ਦੇ ਪਰਿਵਾਰ ਦੀ ਇੱਜ਼ਤ ਆ, ਹੋ ਸਕਦਾ ਵੀ ਉਹਨਾਂ 'ਚ ਵਿੱਚੋਂ ਸੌ ਦੇ ਵਿੱਚੋਂ ਵੀਹ ਸੁਧਰ ਹੀ ਜਾਣ।
ਹੂੰ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਠੀਕ ਆ ਦੋਸਤੋ ਦੋਸਤੋ ਜਿਹੜੀ ਅੱਜ ਇਹ ਖਬਰ ਤੁਸੀਂ ਵੇਖੀ ਹੈ ਨਾ, ਇਹਦੇ ਵਿੱਚ ਇੱਕ ਪਹਿਲਾਂ ਤੁਸੀਂ ਖਬਰ ਵੇਖੀ ਹੋਊਗੀ ਨਾ ਵੀ ਇੱਕ ਕੁੜੀ ਨੂੰ ਨਹਿਰ ਦੇ ਵਿੱਚ ਧੱਕਾ ਦਿੰਦਾ ਉਹਦਾ ਪਿਓ। ਕਿਉਂ ਕਿਉਂ ਦਿੰਦਾ? ਕਿਉਂਕਿ ਉਹ ਸਤਿਆ ਹੁੰਦਾ ਯਾਰ, ਕਿਉਂਕਿ ਪਿੰਡ ਦੇ ਵਿੱਚ ਉੱਥੇ ਕੋਈ ਮੁੰਡਾ ਨਹੀਂ ਛੱਡਿਆ ਹੁੰਦਾ ਉਹਨੇ, ਕੋਈ ਵੀ ਮੁੰਡਾ ਨਹੀਂ ਛੱਡਿਆ ਗਲਤ ਕੰਮ ਕਰਨ ਵਾਸਤੇ। ਉਹਨੇ ਇਹੋ ਜਿਹੀ ਖੇਹ ਪਵਾਈ ਹੋਈ ਸੀ ਪਿਓ ਦੇ ਸਿਰ ਦੇ ਵਿੱਚ, ਅਤੇ ਉਹ ਪਿਓ ਇੰਨਾ ਅੱਕ ਗਿਆ ਸੀ ਉਸ ਕੁੜੀ ਤੋਂ, ਬਥੇਰਾ ਸਮਝਾਇਆ ਵੀ ਪੁੱਤ ਨਾ, ਪੁੱਤ ਨਾ, ਪੁੱਤ ਨਾ, ਪਰ ਉਹ ਸਮਝੀ ਨਹੀਂ। ਅਤੇ ਉਹਦੇ ਬਾਅਦ ਉਹਦੇ ਪਿਓ ਨੇ ਕੀ ਕੀਤਾ, ਉਹਦੇ ਉਸੇ ਹੀ ਤਰ੍ਹਾਂ ਇਹ ਇੱਕ ਪਿਓ ਆਇਆ ਸਾਹਮਣੇ, ਕਹਿੰਦਾ ਮੇਰੀ ਕੁੜੀ ਵੀ ਗਲਤ ਸੀ, ਕਹਿੰਦੀ ਜੇ ਮੈਂ ਉਹਨੂੰ ਨਾ ਮਾਰਦਾ ਤੇ ਰਾਤ ਨੂੰ ਸਾਨੂੰ ਸਾਰਿਆਂ ਨੂੰ ਮਾਰ ਦੇਣਾ ਸੀ। ਕਿਵੇਂ, ਕਿਉਂ ਮਾਰਨਾ ਸੀ? ਕਿਉਂਕਿ ਉਹਨੇ ਦਾਲ ਸਬਜ਼ੀ ਦੇ ਵਿੱਚ ਕੁਛ ਮਿਲਾ ਕੇ ਘਰਦਿਆਂ ਨੂੰ ਖਵਾਉਣਾ ਸੀ, ਜਿਹਦੇ ਕਰਕੇ ਸਾਰੇ ਘਰ ਦੀ ਮੌਤ ਹੋ ਜਾਣੀ ਸੀ। ਵੇਖੋ ਯਾਰ, ਅੱਜ ਕੱਲ੍ਹ ਇਸ਼ਕ ਦੇ ਵਿੱਚ ਇੰਨੇ ਡੁੱਬੇ ਹੋਏ ਲੋਕ, ਇੰਨੀ ਆਸ਼ਕੀ ਦੇ ਵਿੱਚ ਡੁੱਬੇ ਹੋਏ ਆ ਵੀ ਉਹ ਆਪਣੇ ਪਰਿਵਾਰ ਵੱਲ ਨਹੀਂ ਵੇਖਦੇ ਵੀ ਸਾਡਾ ਪਰਿਵਾਰ ਕੀ ਕੰਮ ਕਰਦਾ, ਕਿਉਂ ਕਰਦਾ, ਸਾਡੇ ਲਈ ਕਿਉਂ ਭੱਜਦਾ, ਸਾਨੂੰ ਕਿਉਂ ਸਮਝਾਉਂਦਾ। ਇਹ ਬਾਅਦ ਦੇ ਵਿੱਚ ਚੀਜ਼ਾਂ ਸਮਝ ਆਉਂਦੀਆਂ। ਹਾਂ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੀ ਇਹ ਗੱਲ ਬਾਈ ਨੇ ਕੀਤੀ ਆ, ਇਹਦੇ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਗੱਲ ਜ਼ਰੂਰ ਪਤਾ ਲੱਗੂ ਕੁੜੀਆਂ ਨੂੰ ਵੀ ਅਸੀਂ ਵੀ ਸੋਚ ਸਮਝ ਕੇ ਸਟੈਪ ਚੱਕੀਏ, ਵੀ ਸਾਡੇ ਤੋਂ ਕੋਈ ਇਹੋ ਜਿਹੀ ਗਲਤ ਗੱਲ ਨਾ ਹੋ ਜੇ ਜਾਂ ਅਸੀਂ ਕੋਈ ਗਲਤ ਨਾ ਕਰ ਦਈਏ। ਠੀਕ ਹੈ, ਅੱਜ ਦੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਸਮਝਾਉਣਾ ਚਾਹੁੰਦਾ, ਧਿਆਨ ਨਾਲ ਰਹੋ, ਆਪਣੀ ਜ਼ਿੰਦਗੀ ਬਾਰੇ ਸੋਚੋ, ਜ਼ਿੰਦਗੀ ਬਹੁਤ ਸੋਹਣੀ ਆ, ਕੰਮ ਧੰਦਾ ਸਿੱਖੋ ਆਪਦਾ, ਕੋਈ ਕੋਈ I F C, ਕੋਈ ਬਥੇਰੀਆਂ ਜੋਬਾਂ ਹੈਗੀਆਂ, ਠੀਕ ਹੈ, ਬਥੇਰੀਆਂ ਜੋਬਾਂ ਹੈਗੀਆਂ, ਪੁਲਿਸ 'ਚ ਭਰਤੀ ਹੋ ਜਾਓ, ਫੌਜ 'ਚ ਭਰਤੀ ਹੋ ਜਾਓ, ਬਥੇਰਾ ਡਾਕਟਰ ਬਣ ਜਾਓ, ਬਥੇਰਾ ਕੁਛ ਆ ਯਾਰ। ਪਰ ਇਹੋ ਜਿਹੇ ਕੰਮਾਂ ਤੋਂ ਪਹਿਲਾਂ ਪਹਿਲਾਂ ਕੁਛ ਬਣ ਜਾਓ, ਫਿਰ ਬਥੇਰਾ ਕੁਛ ਧੱਕੇ ਖਾਣ ਨੂੰ ਬਥੇਰਾ ਕੁਛ ਹੈ, ਕੁਛ ਮਰਜ਼ੀ ਕਰੀ ਜਾਇਓ ਬਾਅਦ 'ਚ ਵੀ। ਜਿਹੜਾ ਕੰਜਰਖਾਨਾ ਕਰਨਾ ਉਹ ਤਾਂ ਕਦੋਂ ਮਰਜ਼ੀ ਕਰ ਲਏ ਬੰਦਾ, ਠੀਕ ਹੈ। ਸਾਡੀ ਵੀਡੀਓ ਕੋਈ ਕੌੜੀ ਲੱਗੂਗੀ, ਪਰ ਧਿਆਨ ਨਾਲ ਵੇਖ ਲਓ, ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ। ਲਾਈਕ।